ਕੀ ਕਰੀਏ ਯਾਰ, ਬੱਦਲ ਆਏ ਨੂੰ ਦੇਖ ਕੇ ਝੋਨਾ ਲਾ ਬੈਠੇ। ਹੁਣ ਇੱਕ ਲਾਈਟ ਨਹੀਂ ਆਉਂਦੀ, ਝੋਨੇ 'ਚੋਂ ਪਾਣੀ ਮੁੱਕਿਆ ਪਿਆ ਤੇ ਉੱਤੋਂ ਤੜਕੇ।
ਕਿਵੇਂ ਇਕੱਲੇ ਹੀ ਬੋਲਦਾ ਉਹਨੇ?
ਉਹ ਕੀ ਕਰੀਏ ਬੱਗੇ, ਤੜਕੇ 6 ਵਜੇ ਯਾਰ ਪਾਣੀ ਦੀ ਵਾਰੀ ਸੀ।
ਅੱਛਾ।
ਉੱਤੋਂ ਸੂਆ ਨਹੀਂ ਹੈਗਾ, ਸੂਏ 'ਚ ਪਾਣੀ ਨਹੀਂ ਹੈਗਾ ਯਾਰ, ਉੱਤੋਂ ਝੋਨਾ ਸੁੱਕਿਆ ਪਿਆ।
ਕੋਈ ਫਿਰ ਇਹ ਕਿੱਡੀ ਕੁ ਗੱਲ ਐ, ਪਾਣੀ ਤੇਰਾ ਤੜਕੇ ਨੂੰ ਆ ਜਾਊਗਾ, ਇਹ ਕਿੱਡੀ ਗੱਲ ਐ? ਲੈ ਤੂੰ, ਮੈਂ ਕਹਿੰਦਾ ਮੁਰਾਦਾਂ ਪੂਰੀਆਂ ਹੁੰਦੀਆਂ ਬਾਬੇ ਘੁੱਚਰ ਮੰਡੀ ਦੀ ਸੁੱਖ ਸੁੱਖ ਤੋਂ।
ਕਰਨਾ ਬਾਬੇ ਘੁੱਚਰ ਮੰਡੀ ਨੂੰ ਅਰਦਾਸ ਯਾਰ।
ਆਪਾਂ ਬੇਨਤੀ ਕਰ ਦਿੰਨੇ ਆ, ਲੈ ਚੱਪਲਾਂ ਲਾਹ, ਆਪਾਂ ਬਾਬੇ ਘੁੱਚਰ ਮੰਡੀ ਅੱਗੇ ਬੇਨਤੀ ਕਰ ਦਿੰਨੇ ਆ। ਤੇਰੇ 5 ਰੁਪਈਆਂ ਦੇ ਪਤਾਸੇ ਲੱਗਣਗੇ।
ਤੂੰ ਬਾਈ ਬਣ ਕੇ 5 ਰੁਪਏ ਛੱਡ, 50 ਦੇ ਪਤਾਸੇ ਲੈ ਲਈਂ, ਪਰ ਤੜਕੇ ਨੂੰ 6 ਵਜੇ ਨੂੰ ਪਾਣੀ ਆਉਣਾ ਚਾਹੀਦਾ।
ਲੈ ਇੱਧਰ ਦੇਖ, ਚੜ੍ਹਦੇ ਕਣੀ ਮੂੰਹ ਕਰ।
ਚੜ੍ਹਦੇ ਵੱਲ ਨੂੰ ਲੈ।
ਹਾਂ।
ਲੈ।
ਏ ਬਾਬਾ ਘੁੱਚਰ ਮੰਡੀ, ਤੜਕੇ 5 ਵਜੇ ਨੂੰ ਇਹਨਾਂ ਦੇ ਸੂਏ 'ਚ ਪਾਣੀ ਆ ਜੇ, 5 ਰੁਪਈਆਂ ਦੇ ਪਤਾਸੇ ਤੇਰੇ ਇਹ ਜੰਮੂ ਕਸ਼ਮੀਰ ਨੰਗੇ ਪੈਰੀਂ ਚੜ੍ਹਾ ਕੇ।
ਜਾ ਓ ਭਰਾਵਾ, ਤੂੰ ਮੈਨੂੰ ਮਰਵਾਉਣ ਨੂੰ ਫਿਰਦਾ ਐ?
ਉਹ ਪਾਣੀ ਆ ਜੂ।
ਓ ਰਹਿਣ ਦੇ, ਰਹਿਣ ਦੇ ਭਰਾਵਾ, ਮੈਥੋਂ ਤਾਂ ਨੰਗੇ ਪੈਰੀਂ ਸਰਸਾ ਨਹੀਂ ਟੱਪਿਆ ਜਾਣਾ। ਜੇ ਸਰਸਾ ਟੱਪ ਗਈ ਆ ਗਾਹਾਂ ਜੰਮੂ ਕਸ਼ਮੀਰ 'ਚ ਮੈਨੂੰ ਗੋਲੀ ਮਾਰ ਦੇਣਗੇ।
ਉਹ ਤੂੰ ਡਰਦਾ ਕਿਉਂ ਆ?
ਓਏ ਇਹੋ ਜਿਹੇ ਲੱਚ ਕੜੱਚ ਤੂੰ ਕਿਸੇ ਹੋਰ ਨਾਲ ਕਰੀਂ, ਤੂੰ ਮੈਨੂੰ ਸਿੱਧਾ ਕਹਿ ਮਰਵਾਉਣ ਨੂੰ ਫਿਰਦਾ।
ਉਹ ਬਾਬਾ ਘੁੱਚਰ ਮੰਡੀ ਕਰ ਤੇ ਚੱਕ ਦੂ।